ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਹੋ ਸੰਤ ਰਾਮ ਹੈ ਇਕੋ, ਸ੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਸਾਧ ਸੰਗਤ ਜੀ, ਸੰਤ ਮਹਾਰਾਜ ਦਾ ਜੀਵਨ ਪੜ੍ਹ ਕੇ ਇਉਂ ਮਹਿਸੂਸ ਹੁੰਦਾ ਹੈ ਵੀ ਪਰਮਾਤਮਾ ਦੀ ਵਡਿਆਈ ਕਰਨ ਨਾਲ ਜੀਵ ਦਾ, ਬੰਦੇ ਦਾ ਜੀਵਨ ਕਿਵੇਂ ਸਾਫ਼ ਹੁੰਦਾ ਤੇ ਜੀਣਾ ਕਿਵੇਂ ਹੈ, ਜੇ ਜੀਣ ਦਾ ਸਾਡਾ ਲਕਸ਼ ਕੀ ਹੋਣਾ ਚਾਹੀਦਾ। ਸੰਤ ਜੀ ਮਹਾਰਾਜ ਸੰਗਤ ਸਮੇਤ ਦਿਆਲਪੁਰਾ ਵਿਖੇ ਤਿੰਨ ਦਿਨ ਰਹੇ। ਸ੍ਰੀ ਅਖੰਡ ਪਾਠ ਸਾਹਿਬ ਪਹਿਲੇ ਦਿਨ ਪ੍ਰਕਾਸ਼ ਹੋਏ। ਸੰਤ ਮਹਾਰਾਜ ਛੰਨਾ ਵਾਲੇ ਮਹਾਂਪੁਰਸ਼ ਅਤੇ ਸੰਤ ਬਾਬਾ ਮਣੀ ਸਿੰਘ ਜੀ ਦਿਆਲਪੁਰੇ ਵਾਲੇ ਮਹਾਂਪੁਰਖ ਕੀਰਤਨ ਖੜ੍ਹ ਕੇ ਕਰਿਆ ਕਰਦੇ। ਸਾਧ ਸੰਗਤ ਜੀ, ਸੰਤ ਜੀ ਮਹਾਰਾਜ ਮਾਲਵੇ ਦਾ ਕੀਰਤਨ ਕਰਦੇ ਸਨ। ਮਾਲਵੇ ਦਾ ਕੀਰਤਨ ਕਰਦੇ ਜਿਹੜਾ ਵੀ ਸਿੱਖ, ਗੁਰਸਿੱਖ ਵਿਅਕਤੀ, ਪਾਪੀ ਪੁੰਨੀ ਸੰਤ ਮਹਾਰਾਜ ਦੇ ਮੁਖੋਂ ਨਿਕਲੇ ਹੋਏ ਬਚਨਾਂ ਨੂੰ ਸਰਵਣ ਕਰ ਲੈਂਦਾ, ਮਹਾਂਪੁਰਖਾਂ ਦੇ ਪਵਿੱਤਰ ਬਚਨ ਸੁਣ ਕੇ ਮਹਾਂਪੁਰਖਾਂ ਨੂੰ ਸਮਰਪਿਤ ਹੋ ਜਾਂਦਾ ਸੀ। ਸੰਤ ਜੀ ਮਹਾਰਾਜ ਖੜ੍ਹ ਕੇ ਕੀਰਤਨ ਕਰਦੇ ਆ। ਤੀਸਰੇ ਦਿਨ ਕੀਰਤਨ ਕਰਦੇ ਆ, ਧਾਰਨਾ ਪੜ੍ਹਦੇ ਆ। ਧਾਰਨਾ ਪੜ੍ਹਦੇ ਆ, ਭਿੰਨੀ ਰੈਣੜੀਆ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਸ਼ਬਦ ਪੜ੍ਹਦੇ ਆ, ਕੀਰਤਨ ਕਰਦੇ ਆ। ਕੀਰਤਨ ਤੋਂ ਬਾਅਦ ਸੰਤ ਬਾਬਾ ਮਣੀ ਸਿੰਘ ਜੀ ਨੇ ਵਿਚਾਰ ਬਣਾਈ ਕਿ ਸੰਤ ਜੀ ਮਹਾਰਾਜ ਨੂੰ ਸੰਗਤ ਵਿੱਚ ਜ਼ਿੰਮੇਵਾਰੀ ਸੰਭਾਲ ਦਿੱਤੀ ਜਾਵੇ, ਜੇ ਸਥਾਨ ਦੀ ਸੇਵਾ। ਸੰਤ ਜੀ ਮਹਾਰਾਜ ਸੁਤੰਤਰ ਰਹਿ ਕੇ ਸੇਵਾ ਕਰਦੇ ਸਨ। ਕਹਿਣ ਦਾ ਭਾਵ ਇਹ ਹੈ, ਸਾਧੂ ਤੇ ਦਰਵੇਸ਼ ਕਦੇ ਪੱਲੇ ਰਿਜ਼ਕ ਨਹੀਂ ਬਣਦਾ, ਕੱਲ੍ਹ ਦੀ ਰੋਟੀ ਨਹੀਂ ਬਣਦਾ।
ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ, ਕਿਉਂਕਿ ਮਹਾਰਾਜ ਨੂੰ ਤਿੰਨਾਂ ਲੋਕਾਂ ਦਾ ਗਿਆਨ ਸੀ, ਹੋਣ ਵਾਲੀਆਂ, ਹੋ ਰਹੀਆਂ, ਹੋ ਚੁੱਕੀਆਂ ਖੇਡਾਂ ਦਾ ਗਿਆਨ ਸੀ, ਬਹੁਤ ਨਾਮ ਦਾ ਪ੍ਰਤਾਪ ਸੀ ਜੋ ਚਿਹਰੇ ਤੋਂ ਝਲਕਦਾ ਸੀ। ਬੜਾ ਅਭਿਆਸੀ ਜੀਵਨ ਸੀ ਸੰਤ ਮਹਾਰਾਜ ਦਾ। ਜਿਹੜਾ ਬੰਦਾ ਅਭਿਆਸੀ ਹੋਵੇ ਉਹ ਬਾਹਲਾ ਲੋਕਾਂ ਵਿੱਚ ਨਹੀਂ ਵਿਚਰਦਾ, ਦੁਨੀਆ ਦੇ ਲੋਕ ਉਹਦੇ ਨਾਲ ਚੱਲ ਨਹੀਂ ਸਕਦੇ। ਕਿਉਂ ਗੁਰਬਾਣੀ ਕਹਿੰਦੀ ਹੈ, ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਹੀਂ ਬੋਲਣਾ। ਸੰਸਾਰ 'ਚ ਜ਼ਿਆਦਾ ਨਹੀਂ ਵਿਚਰਦੇ, ਬਹੁਤ ਘੱਟ ਬੋਲਦੇ ਨੇ। ਜਦੋਂ ਬੋਲਦੇ ਨੇ ਅਕਾਲ ਪੁਰਖ ਦੀ ਰਜ਼ਾ ਵਿੱਚ ਬੋਲਦੇ ਆ। ਜਦੋਂ ਬੋਲਦੇ ਆ ਮੁਖ ਚੋਂ ਅੰਮ੍ਰਿਤ ਰੂਪੀ ਬਚਨ ਨਿਕਲਦੇ ਆ, ਜਿਹੜੇ ਬਚਨ ਬੰਦੇ ਦਾ ਜੀਵਨ ਬਦਲ ਕੇ ਰੱਖ ਦਿੰਦੇ ਆ। ਮੋਢੀ ਸੇਵਾਦਾਰਾਂ ਨਾਲ ਸੰਤ ਬਾਬਾ ਮਣੀ ਸਿੰਘ ਜੀ ਵਿਚਾਰ ਕਰਦੇ ਆ ਵੀ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਨੂੰ ਸਰੋਪੋ ਦੇ ਕੇ ਜ਼ਿੰਮੇਵਾਰੀ ਜਿਹੜੀ ਸੇਵਾ ਹੈ ਉਹ ਸੰਭਾਲ ਦਿੱਤੀ ਜਾਵੇ। ਸੰਤ ਮਹਾਰਾਜ ਨੂੰ ਅਨੁਭਵ ਹੁੰਦਾ ਹੈ। ਭੋਗ ਪੈਣ ਤੋਂ ਉਪਰੰਤ ਨਾਲ ਹੀ ਆਪਣੇ ਸਿੰਘਾਂ ਸਮੇਤ, ਸੇਵਾਦਾਰਾਂ ਸਮੇਤ ਸੰਤ ਜੀ ਮਹਾਰਾਜ ਛੰਨਾ ਵਿਖੇ ਆ ਜਾਂਦੇ ਆ, ਜਿਵੇਂ ਮਹਾਂਪੁਰਖਾਂ ਨੂੰ ਪਹਿਲਾਂ ਹੀ ਅਨੁਭਵ ਹੋਵੇ। ਸਾਧ ਸੰਗਤ ਜੀ, ਸਾਧੂ ਸੰਤ ਜੀਵਾਂ ਦਾ ਜੀਵਨ ਬਦਲਣ ਵਾਸਤੇ, ਜੀਵਨ ਨੂੰ ਸਫਲਾ ਕਰਨ ਵਾਸਤੇ ਜਾਚ ਸਿਖਾਉਂਦੇ ਆ। ਜਿਸ ਵਕਤ ਸਰੀਰ ਵਿੱਚ ਹੁੰਦੇ ਆ ਤਾਂ ਉਹ ਬਚਨ ਪ੍ਰਵਚਨ ਕਰਦੇ ਆ, ਜੀਵਨ ਬਦਲ ਦਿੰਦੇ ਆ। ਜਦੋਂ ਪੰਜ ਭੌਤਿਕ ਸਰੀਰ ਨੂੰ ਤਿਆਗ ਕਰ ਦਿੰਦੇ ਆ ਤੇ ਫਿਰ ਉਹਨਾਂ ਦੇ ਜੀਵਨ ਦੀ ਕਥਾ ਬਣ ਜਾਂਦੀ ਹੈ ਜੀਵਾਂ ਦੇ ਭਲੇ ਵਾਸਤੇ। ਜਿਵੇਂ ਗੁਰਬਾਣੀ ਕਹਿੰਦੀ ਹੈ, ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ। ਸੇਵਕ ਉਹੀ ਆ ਜੋ ਅਕਾਲ ਪੁਰਖ ਨੂੰ ਭਾਵੇ, ਫਿਰ ਉਹਨਾਂ ਦੀ ਕਥਾ ਬਣ ਜਾਂਦੀ ਹੈ। ਜਿਵੇਂ ਅੱਜ ਆਪਾਂ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਦੇ ਪਵਿੱਤਰ ਜੀਵਨ ਦੀ ਕਥਾ ਆਪ ਸੰਗਤਾਂ ਨੂੰ ਸਰਵਣ ਕਰਾ ਰਹੇ ਹਾਂ, ਆਪ ਜੀ ਸਰਵਣ ਕਰ ਰਹੇ ਹੋ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਮਣੀ ਸਿੰਘ ਜੀ, ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।